ਸਤਿ ਸ਼੍ਰੀ ਅਕਾਲ ਜੀ ਦੋਸਤੋ, America ਦੇ ਦੂਸਰੇ ਨੰਬਰ ਦੇ ਸਭ ਤੋਂ ਵੱਡੇ ਸ਼ਹਿਰ Los Angels ਦੇ ਵਿੱਚ 7 ਜਨਵਰੀ ਤੋਂ ਲੱਗੀਆਂ ਅੱਗਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਇਹ ਅੱਗਾਂ 5 ਥਾਂ ਤੇ ਲੱਗੀਆਂ ਸੀਗੀਆਂ, ਜਿਨ੍ਹਾਂ ਚੋਂ 3 ਨੂੰ ਕਾਬੂ ਕਰ ਲਿਆ ਗਿਆ, ਪਰ 2 ਥਾਂ ਤੇ ਹਲੇ ਵੀ ਅੱਗ ਆ ਜਿਹੜੀ ਉਹ ਭਿਆਨਕ ਰੂਪ ਦੇ ਵਿੱਚ ਲੱਗੀ ਹੋਈ ਆ ਤੇ ਉਹ ਕਾਬੂ ਤੋਂ ਬਾਹਰ ਆ ਲਗਾਤਾਰ। ਉਹਦੇ ਚੋਂ ਇਹ ਮੰਨਿਆ ਜਾ ਰਿਹਾ ਕਿ 15% ਅੱਗ ਨੂੰ ਹੀ ਕਾਬੂ ਕੀਤਾ ਜਾ ਸਕਿਆ। America ਦੇ ਵਿੱਚ ਅੱਗਾਂ ਲੱਗਣੀਆਂ ਕੋਈ ਨਵੀਂ ਗੱਲ ਨਹੀਂ ਹੈ, ਪਰ ਇਸ ਅੱਗ ਦੇ ਵਿੱਚ ਜਿੰਨਾ ਨੁਕਸਾਨ ਹੋਇਆ, ਇਸ ਨੂੰ America ਦੇ ਇਤਿਹਾਸ ਦਾ ਸਭ ਤੋਂ ਵੱਡਾ ਨੁਕਸਾਨ ਗਿਣਿਆ ਜਾ ਰਿਹਾ। ਇਸ ਅੱਗ ਦੇ ਵਿੱਚ ਹੁਣ ਤੱਕ 1,80,000 ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪਿਆ। 12,000 ਤੋਂ ਵੱਧ ਇਮਾਰਤਾਂ ਨੇ ਜਿਹੜੀਆਂ ਉਹ ਨਸ਼ਟ ਹੋ ਚੁੱਕੀਆਂ ਨੇ। ਬਹੁਤ ਸਾਰੇ ਹਾਲੀਵੁੱਡ ਦੇ ਕਲਾਕਾਰਾਂ ਦੇ ਘਰ ਨੇ ਜਿਹੜੇ ਇਸ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। 24 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਆ। ਹਲੇ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਆ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਗੁੰਮਸ਼ੁਦਾ ਦੱਸੇ ਜਾ ਰਹੇ ਨੇ। America ਦੇ ਸ਼ਹਿਰ ਦੇ ਵਿੱਚ ਸਰਕਾਰ ਨੂੰ ਰਾਤ ਦਾ ਕਰਫਿਊ ਲਾਉਣਾ ਪਿਆ, ਕਿਉਂਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਣੀਆਂ ਸ਼ੁਰੂ ਹੋ ਗਈਆਂ ਸੀ ਅਤੇ ਇਸ ਜੁਰਮ ਦੇ ਵਿੱਚ 24 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਕਹਿੰਦੇ ਨੇ ਕਿ Punjab ਦੇ ਵਿੱਚ ਕੁਝ ਨਹੀਂ ਬਚਿਆ, ਉਸ ਨੂੰ America ਦੇ ਇਹਨਾਂ ਹਾਲਾਤਾਂ ਦੀ ਤੁਲਨਾ Punjab ਦੇ ਵਿੱਚ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ ਉਹਦੇ ਨਾਲ ਕਰਨੀ ਚਾਹੀਦੀ ਆ। Punjab ਦੇ ਵਿੱਚ ਹਰ ਬੰਦਾ ਆਪਣੇ ਦਰਵਾਜ਼ੇ ਮੁਸੀਬਤ ਦੇ ਸਮੇਂ ਖੋਲ ਦਿੰਦਾ, ਪਰ ਇੱਥੇ ਉਲਟਾ ਹੋ ਰਿਹਾ। ਮਹਿੰਗਾਈ ਵਧਣੀ ਸ਼ੁਰੂ ਹੋ ਗਈ, ਜਿਸ ਕਰਕੇ California ਦੇ ਵਿੱਚ ਸਟੇਟ ਐਮਰਜੈਂਸੀ ਲਾਉਣੀ ਪਈ ਆ। ਖਾਣ ਵਾਲੀਆਂ ਚੀਜ਼ਾਂ ਦੀਆਂ ਕੀਮਤਾਂ ਵਧਣੀਆਂ ਸ਼ੁਰੂ ਹੋ ਗਈਆਂ, ਕਾਲਾਬਾਜ਼ਾਰੀ ਵਧਣੀ ਸ਼ੁਰੂ ਹੋ ਗਈ, ਹੋਟਲਾਂ ਦੇ ਘਰਾਂ ਦੇ ਕਿਰਾਏ ਨੇ ਜਿਹੜੇ ਉਹ ਵਧਣੇ ਸ਼ੁਰੂ ਹੋ ਗਏ। America ਦੇ ਵਿੱਚ ਇੱਕ ਮੌਸਮ ਨੂੰ ਅੱਗਾਂ ਦਾ ਮੌਸਮ ਮੰਨਿਆ ਜਾਂਦਾ, ਜਿਹੜਾ ਕਿ ਮਈ ਤੋਂ ਲੈ ਕੇ ਅਕਤੂਬਰ ਦੇ ਵਿੱਚ ਰਹਿੰਦਾ, ਪਰ ਇਸ ਅੱਗ ਨੂੰ ਵੱਖਰੇ ਰੂਪ ਦੇ ਵਿੱਚ ਇਸ ਕਰਕੇ ਵੀ ਦੇਖਿਆ ਜਾਂਦਾ ਕਿਉਂਕਿ ਇਹ ਜਨਵਰੀ ਦੇ ਵਿੱਚ ਲੱਗੀ ਅੱਗ ਆ। ਇਸ ਸਮੇਂ America ਦੇ ਵਿੱਚ ਬਹੁਤ ਸਾਰੀ ਬਾਰਿਸ਼ ਹੁੰਦੀ ਆ, ਪਰ ਇਸ ਸਾਲ ਇੱਕ ਲੰਬਾ ਸੋਕਾ ਪਿਆ, ਜਿਸ ਕਰਕੇ ਇਹ ਅੱਗ ਆ ਜਿਹੜੀ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ। ਵਾਤਾਵਰਨ ਮਾਹਿਰ ਵਾਤਾਵਰਨ ਦੇ ਵਿੱਚ ਹੋ ਰਹੀਆਂ ਤਬਦੀਲੀਆਂ ਜਾਂ ਜਿਹਨੂੰ ਕਲਾਈਮੇਟ ਚੇਂਜ ਜਾਂ ਜਲਵਾਯੂ ਪਰਿਵਰਤਨ ਕਿਹਾ ਜਾਂਦਾ, ਉਹਨਾਂ ਨੂੰ ਇਸ ਅੱਗ ਦਾ ਮੁੱਖ ਕਾਰਨ ਮੰਨ ਰਹੇ ਨੇ, ਕਿਉਂਕਿ ਪਿਛਲੇ ਅਪ੍ਰੈਲ ਤੋਂ ਲੱਗ ਕੇ ਪੂਰੇ California ਦੇ ਵਿੱਚ ਸੋਕਾ ਪਿਆ ਹੋਇਆ। California ਉਹ ਏਰੀਆ ਜਿੱਥੇ ਪਿਛਲੇ 7-8 ਸਾਲ ਪਹਿਲਾਂ ਲੰਮਾ ਸੋਕਾ ਪਿਆ, ਐਵਰੇਜ ਤੋਂ ਬਹੁਤ ਘੱਟ ਬਾਰਿਸ਼ ਹੋਈ, ਫਿਰ 2 ਸਾਲ ਚੰਗੀ ਬਾਰਿਸ਼ ਹੋਈ, ਇਸ ਵਾਰ ਫਿਰ ਕਾਫੀ ਜ਼ਿਆਦਾ ਸੋਕਾ ਪਿਆ ਹੋਇਆ। ਸੋਕੇ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਕਿ ਐਵਰੇਜ ਸਮੇਂ ਦੇ ਵਿੱਚ ਅਕਤੂਬਰ ਤੋਂ ਲੈ ਕੇ ਜਨਵਰੀ ਤੱਕ ਇਸ ਸ਼ਹਿਰ ਦੇ ਵਿੱਚ ਜਿੱਥੇ ਅੱਗਾਂ ਲੱਗੀਆਂ ਨੇ 7 ਇੰਚ ਬਾਰਿਸ਼ ਹੋਈ ਆ।
7 ਇੰਚ ਬਾਰਿਸ਼ ਐਵਰੇਜ ਹੁੰਦੀ ਹੈ ਇਸ ਸ਼ਹਿਰ ਦੇ ਵਿੱਚ, ਪਰ ਇਸ ਵਾਰ ਇੱਥੇ 1 ਇੰਚ ਦਾ 6ਵਾਂ ਹਿੱਸਾ ਬਾਰਿਸ਼ ਹੋਈ ਆ। ਇਸ ਕਰਕੇ ਬਹੁਤ ਵੱਡੇ ਪੱਧਰ ਦੇ ਉੱਪਰ ਸੋਕਾ ਪਿਆ ਹੋਇਆ। ਪਿਛਲੇ ਵਾਰ ਜਨਵਰੀ ਦੇ ਵਿੱਚ ਇਸ Los Angels ਦੇ ਜਿਹੜਾ ਜੰਗਲ ਆ, ਇਹਦਾ 96% ਹਿੱਸਾ ਜਿਹੜਾ ਉਹ ਗਿੱਲਾ ਮੰਨਿਆ ਜਾਂਦਾ ਸੀਗਾ, ਸਿਰਫ 3% ਤੋਂ ਉੱਪਰ ਹਿੱਸਾ ਜਿਹੜਾ ਉਹ ਸੋਕੇ ਦੇ ਮਾਰ 'ਚ ਸੀ। ਪਰ ਇਸ ਵਾਰ 70% ਦੇ ਕਰੀਬ ਜਿਹੜਾ ਜੰਗਲ ਆ ਉਹ ਬੁਰੀ ਤਰ੍ਹਾਂ ਸੋਕੇ ਦੇ ਪ੍ਰਭਾਵ ਦੇ ਵਿੱਚ ਆ। ਇਸ ਕਰਕੇ ਇਹ ਅੱਗ ਆ ਜਿਹੜੀ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ। California ਦੇ ਗਵਰਨਰ ਦਾ ਬਿਆਨ ਆ ਕਿ ਪਹਿਲਾਂ ਮਈ ਤੋਂ ਲੈ ਕੇ ਅਕਤੂਬਰ ਤੱਕ ਅੱਗਾਂ ਦਾ ਸੀਜ਼ਨ ਹੁੰਦਾ ਸੀ, ਪਰ ਹੁਣ ਅੱਗਾਂ ਦਾ ਸੀਜ਼ਨ ਪੂਰੇ ਦਾ ਪੂਰਾ ਸਾਲ ਰਹਿੰਦਾ। ਇਹ ਵਾਤਾਵਰਨ ਦੇ ਵਿੱਚ ਆ ਰਹੀਆਂ ਤਬਦੀਲੀਆਂ ਦਾ ਇੱਕ ਸੰਕੇਤ ਮੰਨਿਆ ਜਾ ਰਿਹਾ। America ਦੇ ਵਿੱਚ ਖੁਸ਼ਕ ਮੌਸਮ ਦੇ ਵਿੱਚ ਇੱਕ ਹਵਾ ਚੱਲਦੀ ਹੈ, ਜਿਵੇਂ Punjab ਦੇ ਵਿੱਚ ਹਵਾਵਾਂ ਦੇ ਦਿਸ਼ਾਵਾਂ ਨੂੰ ਲੈ ਕੇ ਉਹਨਾਂ ਦੇ ਨਾਮ ਰੱਖੇ ਹੋਏ ਨੇ, ਕੋਈ ਪੱਛੋਂ ਵੱਲੋਂ ਚੱਲਦੀ ਆ, ਕੋਈ ਪੁਰੇ ਵੱਲੋਂ ਚੱਲਦੀ ਆ, ਪੂਰਬ ਤੋਂ ਚੱਲਦੀ ਆ, ਉਹਨੂੰ ਪੁਰਾ ਕਿਹਾ ਜਾਂਦਾ Punjab ਦੇ ਵਿੱਚ। ਇਸੇ ਤਰ੍ਹਾਂ America ਦੇ ਵਿੱਚ ਜਿਹੜੀਆਂ ਹਵਾਵਾਂ ਉੱਤਰ ਤੋਂ ਦੱਖਣ ਵੱਲ ਇਸ ਮੌਸਮ ਦੇ ਵਿੱਚ ਚੱਲਦੀਆਂ ਨੇ, ਉਸ ਨੂੰ ਸ਼ਾਂਤਾ ਏਨਾ ਵਿੰਡਸ ਕਿਹਾ ਜਾਂਦਾ। ਇਸ ਹਵਾ ਦੇ ਕਾਰਨ ਇਹ ਅੱਗ ਆ ਜਿਹੜੀ ਉਹ ਲਗਾਤਾਰ ਵੱਧਦੀ ਜਾ ਰਹੀ ਆ। ਜਦੋਂ ਇਹ ਅੱਗ ਲੱਗੀ ਆ ਤਾਂ 10 ਏਕੜ ਦੇ ਵਿੱਚ ਲੱਗੀ ਸੀ, ਜਿਹੜੀ ਬਹੁਤ ਛੇਤੀ 200 ਏਕੜ ਨੂੰ ਕ੍ਰਾਸ ਕਰ ਗਈ, ਕਿਉਂਕਿ ਇਸ ਸਮੇਂ ਦੇ ਵਿੱਚ ਹਵਾ ਜਿਹੜੀ ਉਹ 100 ਕਿਲੋਮੀਟਰ ਦੀ ਸਪੀਡ ਤੋਂ ਉੱਪਰ ਚੱਲਦੀ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਅੱਗ ਨੂੰ ਕਾਬੂ ਕਰਨਾ ਬਹੁਤ ਮੁਸ਼ਕਲ ਹੋਊਗਾ। 2024 ਨੂੰ ਦੁਨੀਆ ਦਾ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਮੰਨਿਆ ਗਿਆ। ਇਸ ਅੱਗ ਨੂੰ ਜਿੱਥੇ ਇੱਕ ਕੁਦਰਤੀ ਆਫਤ ਦੇ ਤੌਰ ਤੇ ਦੇਖਿਆ ਜਾ ਰਿਹਾ, ਉੱਥੇ ਹੀ America ਦੇ ਪ੍ਰਸ਼ਾਸਨ ਦਾ ਫੇਲੀਅਰ ਵੀ ਹੈ ਇਸ ਨੂੰ ਕਾਬੂ ਨਾ ਕਰ ਪਾਉਣਾ, ਕਿਉਂਕਿ ਇਹ America ਦੇ ਪ੍ਰਸ਼ਾਸਨ ਦੇ ਉੱਤੇ ਇੱਕ ਇਲਜ਼ਾਮ ਲੱਗ ਰਿਹਾ ਕਿ America ਨੇ ਯੂਕਰੇਨ ਜੰਗ ਦੇ ਵਿੱਚ ਪੈਸਾ ਲਾਉਣ ਦੇ ਕਾਰਨ ਵੱਖ-ਵੱਖ ਮਹਿਕਮਿਆਂ ਦੇ ਬਜਟ ਦੇ ਵਿੱਚ ਕਟੌਤੀ ਕੀਤੀ ਆ, ਜਿਸ ਦੇ ਵਿੱਚ ਇੱਕ ਮਹਿਕਮਾ ਜੰਗਲ ਦੇ ਰੱਖ ਰਖਾਅ ਤੇ ਅੱਗ ਬੁਝਾਉਣ ਵਾਲਾ ਵੀ ਆ, ਜਿਸ ਦੇ ਕਾਰਨ ਇਸ ਮਹਿਕਮੇ ਨੂੰ ਆਪਣੇ 100 ਤੋਂ ਵੱਧ ਅੱਗ ਬੁਝਾਉਣ ਵਾਲੇ ਸਾਧਨ ਨੇ ਜਿਹੜੇ ਆਪਣੇ ਅਮਲੇ ਤੋਂ ਬਾਹਰ ਕਰਨੇ ਪਏ, ਕਈ ਮਕੈਨਿਕਾਂ ਦੇ ਅਹੁਦੇ ਨੇ ਜਿਹੜੇ ਉਹ ਖਤਮ ਕਰਨੇ ਪਏ, ਕਿਉਂਕਿ America ਦੇ ਵਿੱਚ ਇੱਕ ਖਾਸ ਮੌਸਮ ਨੂੰ ਅੱਗਾਂ ਦਾ ਮੌਸਮ ਮੰਨਿਆ ਜਾਂਦਾ। ਇਸ ਕਰਕੇ ਅੱਗਾਂ ਨੂੰ ਕੰਟਰੋਲ ਕਰਨ ਵਾਸਤੇ ਥਾਂ-ਥਾਂ ਤੇ Los Angels ਦੇ ਵਿੱਚ ਉੱਦਾਂ ਦੇ ਹੌਦ ਬਣਾਏ ਹੋਏ ਨੇ ਜਿੱਥੇ ਪਾਣੀ ਸਟੋਰ ਕੀਤਾ ਜਾਂਦਾ ਅਤੇ ਅੱਗ ਲੱਗਣ ਸਮੇਂ ਇਸ ਨੂੰ ਵਰਤ ਕੇ ਅੱਗ ਨੂੰ ਕਾਬੂ ਕੀਤਾ ਜਾਂਦਾ। ਪਰ ਜਦੋਂ ਇਸ ਵਾਰ ਅੱਗ ਲੱਗੀ ਤਾਂ ਬਹੁਤ ਸਾਰੇ ਹੌਦ ਨੇ ਜਿਹੜੇ ਉਹ ਪਾਣੀ ਤੋਂ ਖਾਲੀ ਸੀਗੇ। ਇਸ ਦਾ ਇੱਕ ਕਾਰਨ ਤਾਂ ਬਾਰਿਸ਼ ਦਾ ਘੱਟ ਹੋਣਾਗਾ, ਦੂਸਰਾ ਪ੍ਰਸ਼ਾਸਨ ਦੀ ਨਲਾਇਕੀ ਆ ਕਿ ਪ੍ਰਸ਼ਾਸਨ ਨੇ ਇਸ ਦਾ ਕੋਈ ਬਦਲਵਾਂ ਪ੍ਰਬੰਧ ਨਹੀਂ ਕੀਤਾ। ਪਾਣੀ ਕਿਉਂ ਨਹੀਂ ਸੀਗਾ, ਇਸ ਦੀ California ਦੇ ਗਵਰਨਰ ਵੱਲੋਂ ਇੱਕ ਜਾਂਚ ਬਿਠਾਈ ਗਈ ਆ।
ਇਸ ਤਰ੍ਹਾਂ ਜਿਨ੍ਹਾਂ ਨੂੰ ਇਹ ਲੱਗਦਾ ਕਿ America ਦੇ ਵਿੱਚ ਬਹੁਤ ਕੁਛ ਆ, ਅਸੀਂ ਡੌਂਕੀਆਂ ਲਾ ਲਾ ਕੇ ਜਾਂਦੇ ਆ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਕੁਦਰਤੀ ਆਫਤ ਦੇ ਸਮੇਂ America ਆਪਦੇ ਲੋਕਾਂ ਨੂੰ ਬਚਾਉਣ ਦੇ ਵਿੱਚ ਅਸਫਲ ਰਿਹਾਗਾ। 7 ਦਿਨ ਹੋ ਗਏ, ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਸਮੇਂ ਜਿੱਥੇ ਇੱਕ ਪਾਸੇ America ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਦੀਆਂ ਕੀਮਤਾਂ ਵਧਣੀਆਂ ਸ਼ੁਰੂ ਹੋਈਆਂ ਨੇ, ਉੱਥੇ ਦੂਜੇ ਪਾਸੇ Punjabi ਸਰਦਾਰਾਂ ਦੇ ਲੰਗਰ ਨੇ ਜਿਹੜੇ, ਉਹ ਵੀ Los Angels ਦੇ ਨੇੜੇ ਥਾਂ ਥਾਂ ਦੇ ਉੱਪਰ ਨਜ਼ਰ ਆਉਣੇ ਸ਼ੁਰੂ ਹੋ ਚੁੱਕੇ ਨੇ। ਇਹ ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਆ, ਜਿਹੜੇ ਇਹ ਕਹਿ ਕੇ Punjab ਛੱਡ ਕੇ ਜਾਂਦੇ ਨੇ ਕਿ Punjab 'ਚ ਤਾਂ ਕੁਝ ਨਹੀਂ ਰੱਖਿਆ, ਸਾਰਾ ਕੁਝ America 'ਚ ਹੀ ਆ। ਜਿਹੜੇ America ਦੇ ਵਿੱਚ ਸਾਨੂੰ ਲੱਗਦਾ ਕਿ ਸਾਰਾ ਕੁਝ ਆ, ਅੱਜ ਉਹ ਅਮਰੀਕਨ ਆਪਦੇ ਲੋਕਾਂ ਨੂੰ ਰੋਟੀ ਨਹੀਂ ਦੇ ਪਾ ਰਹੇ। ਉਹਨਾਂ ਨੂੰ ਰੋਟੀ ਆ ਜਿਹੜੀ, ਉਹ Punjab ਦੇ ਬਾਬੇ ਨਾਨਕ ਦੇ ਲੰਗਰਾਂ ਦੇ ਵਿੱਚੋਂ ਮਿਲ ਰਹੀ ਆ। ਉਹਨਾਂ ਨੂੰ ਆਸਰਾ ਜਿਹੜਾ, ਉਹ ਪੰਜਾਬੀਆਂ ਦੇ ਲੰਗਰ ਦੇ ਰਹੇ ਨੇ। ਇਹ ਆ ਇਸ ਅੱਗ ਦੀ ਪੂਰੀ ਕਹਾਣੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you.